ਪ੍ਰਾਪਰਟੀ ਦਾ ਕੰਮ ਕਰਦੇ ਪੰਤਾਲੀ ਸਾਲਾ ਵਿਅਕਤੀ ਨੇ ਫੋਰਚੂਨਰ ਗੱਡੀ ਵਿੱਚ ਪੁੱਤਰ, ਪਤਨੀ ਤੇ ਖੁਦ ਨੂੰ ਮਾਰੀ ਗੋਲੀ।
ਉਹਨੇ ਜਿੱਦਾਂ ਸੁਸਾਈਡ ਕੀਤਾ ਹੈਗਾ, ਬੱਚੇ ਦੇ ਵੀ ਗੋਲੀ ਮਾਰਤੀ, ਆਪਣੀ ਬਾਈਕ ਤੇ ਵੀ ਆਪ ਵੀ ਸੁਸਾਈਡ ਕਰ ਲਿਆ ਹੈਗਾ।
ਬਨੂੜ ਤੇਪਲਾ ਕੌਮੀ ਮਾਰਗ ਉੱਤੇ ਪਿੰਡ ਚੰਗੇਰਾ ਨੇੜੇ ਵਾਪਰੀ ਦਰਦਨਾਕ ਘਟਨਾ। ਬਨੂੜ ਤੇਪਲਾ ਨੂੰ ਜਾਂਦੇ ਕੌਮੀ ਮਾਰਗ ਤੋਂ ਪਿੰਡ ਚੰਗੇਰਾ ਜਾਂਦੀ ਸੜਕ ਦੇ ਨੇੜੇ ਖੇਤਾਂ ਵਿੱਚ ਜਾਂਦੀ ਪਹੀ ਉੱਤੇ ਫੋਰਚੂਨਰ ਵਿੱਚ ਤਿੰਨ ਲਾਸ਼ਾਂ ਮਿਲੀਆਂ ਨੇ। ਇਹ ਲਾਸ਼ਾਂ ਪ੍ਰਾਪਰਟੀ ਦਾ ਕੰਮ ਕਰਦੇ ਸੰਦੀਪ ਸਿੰਘ, ਪਿੰਡ ਸਿੱਖਾਂ ਵਾਲਾ ਨੇੜੇ ਲੰਬੀ, ਜ਼ਿਲ੍ਹਾ ਬਠਿੰਡਾ, ਉਸ ਦੀ ਪਤਨੀ ਮਨਦੀਪ ਕੌਰ ਅਤੇ ਉਹਦੇ ਪੁੱਤਰ ਅਭੇ, ਜਿਸ ਦੀ ਉਮਰ ਪੰਦਰਾਂ ਸਾਲ ਹੈ, ਉਹਨਾਂ ਦੀਆਂ ਨੇ। ਮ੍ਰਿਤਕ ਸੰਦੀਪ ਸਿੰਘ ਦੇ ਹੱਥ ਵਿੱਚ ਪਿਸਟਲ ਫੜਿਆ ਹੋਇਆ ਸੀ ਅਤੇ ਤਿੰਨਾਂ ਦੇ ਸਿਰ 'ਚ ਗੋਲੀਆਂ ਦੇ ਨਿਸ਼ਾਨ ਨੇ। ਸਮਝਿਆ ਜਾ ਰਿਹਾ ਹੈ ਕਿ ਸੰਦੀਪ ਸਿੰਘ ਨੇ ਪਹਿਲਾਂ ਆਪਣੀ ਪਤਨੀ ਅਤੇ ਪੁੱਤਰ ਨੂੰ ਗੋਲੀਆਂ ਮਾਰਨ ਮਗਰੋਂ ਖੁਦ ਨੂੰ ਗੋਲੀ ਮਾਰ ਕੇ ਘਟਨਾ ਨੂੰ ਅੰਜਾਮ ਦਿੱਤਾ ਹੈ। ਘਟਨਾ ਦਾ ਪਤਾ ਖੇਤਾਂ ਵਿੱਚੋਂ ਟਿਊਬਵੈੱਲ ਚਲਾਉਣ ਗਏ ਕੁਝ ਵਿਅਕਤੀਆਂ ਤੋਂ ਲੱਗਿਆ, ਜਿਨ੍ਹਾਂ ਨੇ ਗੱਡੀ ਵਿੱਚ ਲਾਸ਼ਾਂ ਵੇਖ ਕੇ ਬਨੂੜ police ਨੂੰ ਫੋਨ ਕੀਤਾ, ਜਿਸ ਮਗਰੋਂ ਥਾਣਾ ਬਨੂੜ ਦੀ police ਅਤੇ RAJPURA ਤੋਂ ਡੀਐਸਪੀ ਮਨਜੀਤ ਸਿੰਘ ਤੁਰੰਤ ਮੌਕੇ ਤੇ ਪਹੁੰਚੇ। police ਦੇ ਮੌਕੇ ਪਹੁੰਚਣ ਤੱਕ ਗੱਡੀ ਸਟਾਰਟ ਹੀ ਖੜੀ ਸੀ, ਜਿਸ ਨੂੰ police ਨੇ ਜਾ ਕੇ ਬੰਦ ਕੀਤਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਘਟਨਾ ਚਾਰ ਵਜੇ ਦੇ ਕਰੀਬ ਵਾਪਰੀ। ਸਾਰਾ ਪਰਿਵਾਰ ਪੀ ਬੀ ਪੈਂਹਠ A M zero zero ਬਿਆਸੀ ਨੰਬਰ ਫੋਰਚੂਨਰ ਗੱਡੀ ਵਿੱਚ ਮੌਜੂਦ ਸੀ। police ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੀ ਉਡੀਕ ਕੀਤੀ ਜਾ ਰਹੀ ਸੀ। ਮੌਕੇ ਤੇ ਪਹੁੰਚੇ ਮ੍ਰਿਤਕ ਦੇ ਇੱਕ ਰਿਸ਼ਤੇਦਾਰ ਅਮਰਿੰਦਰ ਸਿੰਘ ਨੇ ਦੱਸਿਆ ਕਿ ਸੰਦੀਪ ਸਿੰਘ ਤੇ ਉਹਦਾ ਪਰਿਵਾਰ ਪਹਿਲਾਂ ਗੁੜਗਾਉਂ ਰਹਿੰਦੇ ਸੀ, ਪਰ ਪਿਛਲੇ ਸੱਤ ਅੱਠ ਸਾਲਾਂ ਤੋਂ ਮੋਹਾਲੀ ਦੇ ਸੈਕਟਰ ਇੱਕ ਸੌ ਨੌਂ ਐਮ ਆਰ ਸਟੇਟ ਵਿੱਚ ਰਹਿ ਰਹੇ ਸੀ। ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। police ਵੱਲੋਂ ਘਟਨਾ ਦੀ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਘਟਨਾ ਦਾ ਪਤਾ ਲੱਗਦਿਆਂ ਹੀ ਐਮ ਆਰ ਸਟੇਟ ਵਿੱਚ ਮ੍ਰਿਤਕਾਂ ਦੇ ਪਰਿਵਾਰ ਤੇ ਗੁਆਂਢੀ ਵੱਡੀ ਗਿਣਤੀ ਵਿੱਚ ਮੌਕੇ ਤੇ ਪਹੁੰਚੇ ਹੋਏ ਸਨ।
ਇਹ ਸੰਦੀਪ ਸਿੰਘ ਹੈ ਜੀ, ਸਿੱਖ ਸਿੱਖ ਵਾਲਾ ਪਿੰਡ ਹੈਗਾ ਲੰਬੀ ਦੇ ਵਿੱਚ, ਉੱਥੇ ਦਾ ਰਹਿਣ ਵਾਲਾ। ਹੁਣ ਇਹ ਹਾਲ ਜਿਹੜਾ ਮੋਹਾਲੀ ਦੇ ਵਿੱਚ ਰਹਿ ਰਿਹਾ ਸੀਗਾ। ਉਹਨੇ ਜਿੱਦਾਂ ਸੁਸਾਈਡ ਕੀਤਾ ਹੈਗਾ, ਬੱਚੇ ਦੇ ਵੀ ਗੋਲੀ ਮਾਰਤੀ, ਆਪਣੀ ਬਾਈਕ ਤੇ ਵੀ ਆਪ ਵੀ ਸੁਸਾਈਡ ਕਰ ਲਿਆ ਹੈਗਾ। ਤੇ ਇਹਨਾਂ ਦੇ ਵਾਰਸ ਆਏ ਹੈਗੇ ਆ, ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਊ।
ਸੁਸਾਈਡ ਕਾਹਦੇ ਨਾਲ ਕੀਤਾ ਗਿਆ ਸਰ?
ਵੈਪਨ ਪਿਸਟਲ।
ਜੀ, ਤੇ ਸਰ ਕੁਝ ਬੈਕਗ੍ਰਾਉਂਡ ਪਤਾ ਲੱਗ ਰਿਹਾ ਜੀ, ਕੁਝ ਪਰੇਸ਼ਾਨ ਹੋਵੇ ਫੈਮਿਲੀ ਪਰਸਨ ਤੋਂ ਜੀ?
ਨਹੀਂ, ਉਹ ਹਜੇ ਕੋਈ ਇੱਦਾਂ ਦਾ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ।
ਕੰਮ ਕੀ ਕਰਦਾ ਸੀ ਸਰ?
ਹਾਂਜੀ।
ਕੰਮ ਕੀ ਕਰਦਾ ਸੀ ਜੀ?
ਇਹ ਐਕਚੁਅਲੀ ਪਹਿਲੇ ਅਹ, ਉੱਥੇ ਖੇਤੀ ਦਾ ਕੰਮ ਕਰਦਾ ਸੀਗਾ, ਕਹਿੰਦੇ ਸਿੱਖ ਵਾਲਾ ਪਿੰਡ ਦੇ ਵਿੱਚ ਜ਼ਮੀਨ ਸੀਗੀ।
ਅੱਛਾ ਜੀ।
ਤੇ ਹੁਣ ਜਿਹੜਾ ਇਹ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ ਇੱਥੇ ਮੋਹਾਲੀ ਦੇ ਵਿੱਚ।
ਅੱਛਾ ਜੀ।
ਪ੍ਰਾਪਰਟੀ ਦਾ ਕੰਮ ਕਰਦੇ ਪੰਤਾਲੀ ਸਾਲਾ ਵਿਅਕਤੀ ਨੇ ਫੋਰਚੂਨਰ ਗੱਡੀ ਵਿੱਚ ਪੁੱਤਰ, ਪਤਨੀ ਤੇ ਖੁਦ ਨੂੰ ਮਾਰੀ ਗੋਲੀ।
ਉਹਨੇ ਜਿੱਦਾਂ ਸੁਸਾਈਡ ਕੀਤਾ ਹੈਗਾ, ਬੱਚੇ ਦੇ ਵੀ ਗੋਲੀ ਮਾਰਤੀ, ਆਪਣੀ ਬਾਈਕ ਤੇ ਵੀ ਆਪ ਵੀ ਸੁਸਾਈਡ ਕਰ ਲਿਆ ਹੈਗਾ।
ਬਨੂੜ ਤੇਪਲਾ ਕੌਮੀ ਮਾਰਗ ਉੱਤੇ ਪਿੰਡ ਚੰਗੇਰਾ ਨੇੜੇ ਵਾਪਰੀ ਦਰਦਨਾਕ ਘਟਨਾ। ਬਨੂੜ ਤੇਪਲਾ ਨੂੰ ਜਾਂਦੇ ਕੌਮੀ ਮਾਰਗ ਤੋਂ ਪਿੰਡ ਚੰਗੇਰਾ ਜਾਂਦੀ ਸੜਕ ਦੇ ਨੇੜੇ ਖੇਤਾਂ ਵਿੱਚ ਜਾਂਦੀ ਪਹੀ ਉੱਤੇ ਫੋਰਚੂਨਰ ਵਿੱਚ ਤਿੰਨ ਲਾਸ਼ਾਂ ਮਿਲੀਆਂ ਨੇ। ਇਹ ਲਾਸ਼ਾਂ ਪ੍ਰਾਪਰਟੀ ਦਾ ਕੰਮ ਕਰਦੇ ਸੰਦੀਪ ਸਿੰਘ, ਪਿੰਡ ਸਿੱਖਾਂ ਵਾਲਾ ਨੇੜੇ ਲੰਬੀ, ਜ਼ਿਲ੍ਹਾ ਬਠਿੰਡਾ, ਉਸ ਦੀ ਪਤਨੀ ਮਨਦੀਪ ਕੌਰ ਅਤੇ ਉਹਦੇ ਪੁੱਤਰ ਅਭੇ, ਜਿਸ ਦੀ ਉਮਰ ਪੰਦਰਾਂ ਸਾਲ ਹੈ, ਉਹਨਾਂ ਦੀਆਂ ਨੇ। ਮ੍ਰਿਤਕ ਸੰਦੀਪ ਸਿੰਘ ਦੇ ਹੱਥ ਵਿੱਚ ਪਿਸਟਲ ਫੜਿਆ ਹੋਇਆ ਸੀ ਅਤੇ ਤਿੰਨਾਂ ਦੇ ਸਿਰ 'ਚ ਗੋਲੀਆਂ ਦੇ ਨਿਸ਼ਾਨ ਨੇ। ਸਮਝਿਆ ਜਾ ਰਿਹਾ ਹੈ ਕਿ ਸੰਦੀਪ ਸਿੰਘ ਨੇ ਪਹਿਲਾਂ ਆਪਣੀ ਪਤਨੀ ਅਤੇ ਪੁੱਤਰ ਨੂੰ ਗੋਲੀਆਂ ਮਾਰਨ ਮਗਰੋਂ ਖੁਦ ਨੂੰ ਗੋਲੀ ਮਾਰ ਕੇ ਘਟਨਾ ਨੂੰ ਅੰਜਾਮ ਦਿੱਤਾ ਹੈ। ਘਟਨਾ ਦਾ ਪਤਾ ਖੇਤਾਂ ਵਿੱਚੋਂ ਟਿਊਬਵੈੱਲ ਚਲਾਉਣ ਗਏ ਕੁਝ ਵਿਅਕਤੀਆਂ ਤੋਂ ਲੱਗਿਆ, ਜਿਨ੍ਹਾਂ ਨੇ ਗੱਡੀ ਵਿੱਚ ਲਾਸ਼ਾਂ ਵੇਖ ਕੇ ਬਨੂੜ police ਨੂੰ ਫੋਨ ਕੀਤਾ, ਜਿਸ ਮਗਰੋਂ ਥਾਣਾ ਬਨੂੜ ਦੀ police ਅਤੇ RAJPURA ਤੋਂ ਡੀਐਸਪੀ ਮਨਜੀਤ ਸਿੰਘ ਤੁਰੰਤ ਮੌਕੇ ਤੇ ਪਹੁੰਚੇ। police ਦੇ ਮੌਕੇ ਪਹੁੰਚਣ ਤੱਕ ਗੱਡੀ ਸਟਾਰਟ ਹੀ ਖੜੀ ਸੀ, ਜਿਸ ਨੂੰ police ਨੇ ਜਾ ਕੇ ਬੰਦ ਕੀਤਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਘਟਨਾ ਚਾਰ ਵਜੇ ਦੇ ਕਰੀਬ ਵਾਪਰੀ। ਸਾਰਾ ਪਰਿਵਾਰ ਪੀ ਬੀ ਪੈਂਹਠ A M zero zero ਬਿਆਸੀ ਨੰਬਰ ਫੋਰਚੂਨਰ ਗੱਡੀ ਵਿੱਚ ਮੌਜੂਦ ਸੀ। police ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੀ ਉਡੀਕ ਕੀਤੀ ਜਾ ਰਹੀ ਸੀ। ਮੌਕੇ ਤੇ ਪਹੁੰਚੇ ਮ੍ਰਿਤਕ ਦੇ ਇੱਕ ਰਿਸ਼ਤੇਦਾਰ ਅਮਰਿੰਦਰ ਸਿੰਘ ਨੇ ਦੱਸਿਆ ਕਿ ਸੰਦੀਪ ਸਿੰਘ ਤੇ ਉਹਦਾ ਪਰਿਵਾਰ ਪਹਿਲਾਂ ਗੁੜਗਾਉਂ ਰਹਿੰਦੇ ਸੀ, ਪਰ ਪਿਛਲੇ ਸੱਤ ਅੱਠ ਸਾਲਾਂ ਤੋਂ ਮੋਹਾਲੀ ਦੇ ਸੈਕਟਰ ਇੱਕ ਸੌ ਨੌਂ ਐਮ ਆਰ ਸਟੇਟ ਵਿੱਚ ਰਹਿ ਰਹੇ ਸੀ। ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। police ਵੱਲੋਂ ਘਟਨਾ ਦੀ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਘਟਨਾ ਦਾ ਪਤਾ ਲੱਗਦਿਆਂ ਹੀ ਐਮ ਆਰ ਸਟੇਟ ਵਿੱਚ ਮ੍ਰਿਤਕਾਂ ਦੇ ਪਰਿਵਾਰ ਤੇ ਗੁਆਂਢੀ ਵੱਡੀ ਗਿਣਤੀ ਵਿੱਚ ਮੌਕੇ ਤੇ ਪਹੁੰਚੇ ਹੋਏ ਸਨ।
ਇਹ ਸੰਦੀਪ ਸਿੰਘ ਹੈ ਜੀ, ਸਿੱਖ ਸਿੱਖ ਵਾਲਾ ਪਿੰਡ ਹੈਗਾ ਲੰਬੀ ਦੇ ਵਿੱਚ, ਉੱਥੇ ਦਾ ਰਹਿਣ ਵਾਲਾ। ਹੁਣ ਇਹ ਹਾਲ ਜਿਹੜਾ ਮੋਹਾਲੀ ਦੇ ਵਿੱਚ ਰਹਿ ਰਿਹਾ ਸੀਗਾ। ਉਹਨੇ ਜਿੱਦਾਂ ਸੁਸਾਈਡ ਕੀਤਾ ਹੈਗਾ, ਬੱਚੇ ਦੇ ਵੀ ਗੋਲੀ ਮਾਰਤੀ, ਆਪਣੀ ਬਾਈਕ ਤੇ ਵੀ ਆਪ ਵੀ ਸੁਸਾਈਡ ਕਰ ਲਿਆ ਹੈਗਾ। ਤੇ ਇਹਨਾਂ ਦੇ ਵਾਰਸ ਆਏ ਹੈਗੇ ਆ, ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਊ।
ਸੁਸਾਈਡ ਕਾਹਦੇ ਨਾਲ ਕੀਤਾ ਗਿਆ ਸਰ?
ਵੈਪਨ ਪਿਸਟਲ।
ਜੀ, ਤੇ ਸਰ ਕੁਝ ਬੈਕਗ੍ਰਾਉਂਡ ਪਤਾ ਲੱਗ ਰਿਹਾ ਜੀ, ਕੁਝ ਪਰੇਸ਼ਾਨ ਹੋਵੇ ਫੈਮਿਲੀ ਪਰਸਨ ਤੋਂ ਜੀ?
ਨਹੀਂ, ਉਹ ਹਜੇ ਕੋਈ ਇੱਦਾਂ ਦਾ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ।
ਕੰਮ ਕੀ ਕਰਦਾ ਸੀ ਸਰ?
ਹਾਂਜੀ।
ਕੰਮ ਕੀ ਕਰਦਾ ਸੀ ਜੀ?
ਇਹ ਐਕਚੁਅਲੀ ਪਹਿਲੇ ਅਹ, ਉੱਥੇ ਖੇਤੀ ਦਾ ਕੰਮ ਕਰਦਾ ਸੀਗਾ, ਕਹਿੰਦੇ ਸਿੱਖ ਵਾਲਾ ਪਿੰਡ ਦੇ ਵਿੱਚ ਜ਼ਮੀਨ ਸੀਗੀ, ਤੇ ਹੁਣ ਜਿਹੜਾ ਇਹ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ ਇੱਥੇ ਮੋਹਾਲੀ ਦੇ ਵਿੱਚ।
ਅੱਛਾ ਜੀ। ਅੱਛਾ ਜੀ।